ਦੋਸਤਾਂ ਦੇ ਨਾਲ ਜਨਮਦਿਨ ਦੀ ਪਾਰਟੀ ਕਰਨ ਗਏ ਨੌਜਵਾਨ ਦੀ ਡੁੱਬਣ ਦੇ ਨਾਲ ਮੌਤ ਹੋ ਗਈ ਹੈ। ਤਾਂ 23 ਸਾਲ ਦਾ ਨੌਜਵਾਨ ਮਨਜਿੰਦਰ ਸਿੰਘ, ਜੋ ਕਿ 6 ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਪਿੰਡ ਪਰਤਿਆ ਸੀ, ਦੋਸਤਾਂ ਦੇ ਨਾਲ ਜਨਮਦਿਨ ਦੀ ਪਾਰਟੀ ਕਰਨ ਚਲਾ ਜਾਂਦਾ ਹੈ ਤੇ ਕੁਝ ਸਮੇਂ ਬਾਅਦ ਉਸਦੇ ਦੋਸਤਾਂ ਦੇ ਵੱਲੋਂ ਘਰ ਆ ਕੇ ਦੱਸਿਆ ਗਿਆ ਕਿ ਮਨਜਿੰਦਰ ਨਹਿਰ ਦੇ ਵਿੱਚ ਡੁੱਬ ਗਿਆ। ਗੋਤਾਖੋਰਾਂ ਦੀ ਮਦਦ ਦੇ ਨਾਲ ਮਨਜਿੰਦਰ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਕੱਢੀ ਗਈ ਹੈ। ਤਾਂ ਪਰਿਵਾਰ ਦਾ ਸ਼ੱਕ ਹੈ ਕਿ ਉਹਨਾਂ ਦਾ ਪੁੱਤ ਡੁੱਬਿਆ ਨਹੀਂ, ਸਗੋਂ ਉਸ ਨੂੰ ਧੱਕਾ ਦਿੱਤਾ ਗਿਆ। ਇਹ ਕੋਈ ਹਾਦਸਾ ਨਹੀਂ, ਸਗੋਂ ਕਤਲ ਹੈ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਤੋਂ ਤਫਤੀਸ਼ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਲੱਗ ਸਕੇ ਕਿ ਆਖਰ ਮੁੰਡੇ ਦੇ ਨਾਲ ਹੋਇਆ ਕੀ ਸੀ। 23 ਸਾਲ ਦੇ ਜਵਾਨ ਪੁੱਤ ਦੀ ਮੌਤ ਦੀ ਖਬਰ ਸੁਣਦਿਆਂ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਪਰਿਵਾਰ ਨੂੰ ਤਾਂ ਯਕੀਨ ਨਹੀਂ ਹੋ ਰਿਹਾ ਕਿ ਉਹਨਾਂ ਦਾ ਪੁੱਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ। ਤੇ ਉਧਰ ਹੀ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ, ਰਿਪੋਰਟ ਆਉਣ ਤੋਂ ਬਾਅਦ ਅਸਲ ਕਾਰਨਾਂ ਦਾ ਪਤਾ ਲੱਗੇਗਾ। ਰਿਪੋਰਟ ਆਉਣ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇਗੀ। ਤਾਂ ਮੰਦਭਾਗੀ ਖਬਰ ਮਾਛੀਵਾੜਾ ਦੀ ਹੈ, ਜਿੱਥੇ 23 ਸਾਲ ਦੇ ਜਵਾਨ ਪੁੱਤ ਮਨਜਿੰਦਰ ਸਿੰਘ ਦੀ ਨਹਿਰ 'ਚ ਡੁੱਬਣ ਨਾਲ ਜਾਨ ਚਲੀ ਗਈ ਹੈ।
ਮੇਰਾ ਛੋਟਾ ਭਰਾ ਇਹਨਾਂ ਨੇ ਮਾਰਤਾ। ਪਹਿਲਾਂ ਕੁੜੀ ਨੇ ਆਪਦੇ ਮਗਰ ਲਾ ਕੇ ਹੁਣ ਉਹਨੂੰ ਮਰਵਾਤਾ। ਮੇਰੇ ਭਰਾ ਨੂੰ ਘਰੋਂ ਸੱਦ ਕੇ ਲੈ ਗਏ ਵੀ ਬਰਥਡੇ ਮਨਾਉਣਾ ਹੈ। ਉੱਥੇ ਜਾ ਕੇ ਉਹਨੂੰ ਕੁਝ ਪਿਆ ਕੇ ਖਵਾ ਕੇ ਦਰਿਆ 'ਚ ਸਿੱਟਤਾ, ਮਾਰਤਾ। 3 ਸਾਲ ਦੀ ਕਮਾਈ ਪਹਿਲਾਂ ਕੁੜੀ ਖਾਂਦੀ ਰਹੀ, ਫਿਰ ਉਹਨੂੰ ਹੁਣ ਮਾਰ ਦਿੱਤਾ। ਪਹਿਲਾਂ ਘਰੇ ਨਹੀਂ ਆਇਆ, ਜਦੋਂ ਫੋਨ ਕੀਤਾ ਕਹਿੰਦੇ ਉਹ ਤਾਂ ਛਾਲ ਮਾਰ ਗਿਆ ਦਰਿਆ 'ਚ। ਖੇਤੀਬਾੜੀ ਕਰਦਾ ਸੀ। ਮੰਗ ਇਹ ਹੈ ਵੀ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ, ਜਿਹਨੇ ਵੀ ਉਹਨੂੰ ਮਾਰਿਆ ਉਹਨਾਂ ਤੇ ਕਾਰਵਾਈ ਹੋਵੇ।
ਮੇਰੇ ਬੇਟੇ ਨੂੰ ਜੀ ਇਹਨਾਂ ਨੇ ਘਰੋਂ ਸੱਦ ਕੇ ਲਿਜਾ ਕੇ ਮਾਰਿਆ ਜੀ। ਕਹਿੰਦੇ ਜਨਮ ਦਿਨ ਹੈ, ਜਨਮ ਦਿਨ ਦੀ ਪਾਰਟੀ ਕਰਨੀ ਹੈ ਜੀ।
ਕੌਣ ਲੈ ਕੇ ਗਏ ਸੀ ਤੁਹਾਡੇ ਬੇਟੇ ਨੂੰ?
ਉਹਦੇ ਦੋਸਤ ਲੈ ਕੇ ਗਏ ਸੀ ਜੀ।
ਕੀ ਕਹਿ ਕੇ ਲੈ ਗਏ ਸੀ ਵੀ ਕਿੱਥੇ ਗਏ ਸੀ?
ਦਰਿਆ ਤੇ ਜੀ, ਉਹ ਕਹਿੰਦੇ ਜੀ ਪਾਰਟੀ ਕਰਨੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੇਟੇ ਨੂੰ ਦਰਿਆ 'ਚ ਇਹਨਾਂ ਨੇ?
ਜੀ ਉਹ ਫੋਨ ਕਰਦੇ ਸੀ, ਫੋਨ ਚੱਕਦੇ ਨਹੀਂ ਸੀ ਹੈਗੇ ਜੀ। ਮੁੰਡਿਆਂ ਨੇ ਫੋਨ ਚੱਕਿਆ, ਉਹ ਕਹਿੰਦੇ ਤੁਹਾਡੇ ਬੇਟੇ ਨੇ ਛਾਲ ਮਾਰਤੀ ਦਰਿਆ 'ਚ।
ਕਿੰਨੇ ਟਾਈਮ ਬਾਅਦ ਉਹ ਤੁਹਾਡੇ ਬੱਚੇ ਦੀ ਲਾਸ਼ ਦਰਿਆ 'ਚ ਕੱਢੀ ਗਈ?
ਤਕਰੀਬਨ 11-12 ਵਜੇ ਕੱਢੀ ਗਈ ਜੀ।
ਤੁਹਾਡੀ ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਸਾਡੀ ਇਹੀ ਮੰਗ ਹੈ ਜੀ ਵੀ ਸਾਨੂੰ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਇਨਸਾਫ ਚਾਹੀਦਾ ਜੀ, ਉਹਨਾਂ ਦਾ ਪਰਚਾ ਕੱਟਿਆ ਜਾਵੇ।
ਮੇਰੇ ਬੇਟੇ ਨੂੰ ਇਹਨਾਂ ਘਰੋਂ ਲਿਜਾ ਕੇ ਦਰਿਆ 'ਚ ਧੱਕਾ ਦੇ ਕੇ ਮਾਰਤਾ ਜੀ।
ਕੌਣ ਲੈ ਕੇ ਗਏ ਸੀ ਤੁਹਾਡੇ ਬੇਟੇ ਨੂੰ?
ਮੇਰੇ ਬੇਟੇ ਨੂੰ ਗੁਰਵਿੰਦਰ ਸਿੰਘ ਗਿੱਧਾ ਤੇ ਅਮਨਪ੍ਰੀਤ ਸਿੰਘ ਜੀ।
ਕੀ ਕੀ ਕਹਿ ਕੇ ਲੈ ਗਏ ਸੀ ਤੁਹਾਡੇ ਬੱਚੇ ਨੂੰ?
ਵੀ ਮੇਰਾ ਜਨਮ ਦਿਨ ਆ, ਵੀ ਆਪਾਂ ਪਾਰਟੀ ਕਰਨੀ ਹੈ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਧੱਕਾ ਮਾਰਤਾ ਇਹਨਾਂ ਦਰਿਆ 'ਚ?
ਅਸੀਂ ਫੋਨ ਕਰਦੇ ਸੀ, ਮਨਜਿੰਦਰ ਸਿੰਘ ਮਿੰਟੂ ਫੋਨ ਨਹੀਂ ਸੀ ਚੱਕਦਾ ਜੀ। ਬਾਅਦ ਚ ਇਹਨਾਂ ਫੋਨ ਚੱਕਿਆ ਜੀ ਮੁੰਡਿਆਂ ਨੇ, ਇਹ ਕਹਿੰਦੇ ਉਹ ਦਰਿਆ 'ਚ ਛਾਲ ਮਾਰ ਗਿਆ ਜੀ।
ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਦੀ ਉਮਰ 23 ਸਾਲ ਹੈ ਜੀ।
ਕੀ ਕਰਦਾ ਸੀ ਤੁਹਾਡਾ ਬੇਟਾ?
ਖੇਤੀਬਾੜੀ ਕਰਦਾ ਜੀ।
ਕੀ ਮੰਗ ਕੀ ਹੈ ਤੁਹਾਡੀ ਹੁਣ ਪ੍ਰਸ਼ਾਸਨ ਤੋਂ?
ਸਾਡੀ ਇਹੀ ਮੰਗ ਹੈ, ਉਹਨਾਂ ਦਾ ਪਰਚਾ ਹੋਵੇ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਗੱਲ ਪਤਾ ਵੀ ਸਾਨੂੰ ਤਾਂ ਫੋਨ ਗਿਆ ਜੀ 7 ਵਜੇ, 7, 7:30 ਵਜੇ। ਇਹ ਦੱਸਦੀ ਵੀ ਇਹਨੇ ਕਿਤੇ ਨਾ ਦੋਸਤਾਂ ਨੇ ਕਹਿੰਦੇ ਵੀ ਕੋਈ ਚੱਲਦੀ ਹੋਣੀ ਇਹਨਾਂ ਦੀ, ਤੋਂ ਦੱਸਣਾ ਪਤਾ ਲੱਗ ਜਾਣਾ ਜੀ ਜੋ ਵੀ ਹੈਗਾ। ਔਰ 5 ਵਜੇ, 5:30 ਵਜੇ ਦੋਸਤ ਕਹਿੰਦੇ ਵੀ ਮੇਰੇ ਇੱਕ ਬਰਥਡੇ ਆ, ਜਿਹੜਾ ਦੋਸਤ ਬਾਹਰ ਹੈਗਾ ਇਹਦੇ ਨਾਲ, ਜਿਹਦੇ ਕੋਲ ਹਰ ਟਾਈਮ ਰਹਿੰਦਾ ਸੀ ਰਾਤ ਨੂੰ, ਚਲੋ ਦਿਨ ਰਾਤ ਇੱਕ ਦੂਜੇ ਨਾਲ ਰਹਿੰਦੇ ਸੀਗੇ। ਪਤਾ ਨਹੀਂ ਹੁਣ ਅੱਗੇ ਕੀ ਗੱਲ ਹੋ ਗਈ ਉਹਨਾਂ ਨੂੰ। ਤੇ 5:30 ਵਜੇ ਕਹਿੰਦਾ ਜੀ ਮੇਰਾ ਬਰਥਡੇ ਆ, ਮਿੰਟੂ ਤੂੰ ਵੀ ਆ ਜਾ। ਤੇ ਚਲੋ ਇਹ ਬੱਚਾ ਸੀ, ਦੋਸਤ ਬਣਿਆ, ਭੱਜ ਗਿਆ। ਬਾਅਦ ਚ ਦੱਸਦੇ ਬਲਾਚੌਰ ਗਏ, ਜੋ ਖਾਣ ਪੀਣ ਦਾ ਸਾਧਨ ਸੁਧਨ ਲਿਆਂਦਾ ਦੱਸਦੇ ਨੇ। ਉਹ ਤੋਂ ਬਾਅਦ ਇਹ ਦੂਜਾ ਦੋਸਤ ਇੱਕ ਹੋਰ ਸੱਦ ਲਿਆ ਉਹਨੇ, ਜਿਹੜੇ ਮਿੰਟੂ ਦੇ ਦੋਸਤ ਨੇ। ਤੇ ਫਿਰ ਦਰਿਆ ਦੇ ਅੰਦਰ ਜਾ ਕੇ ਜਿੱਥੇ ਡੂੰਘਾ ਪਾਣੀ ਆ, ਉੱਥੇ ਬੈਠ ਕੇ ਕਹਿੰਦੇ ਵੀ ਪਾਰਟੀ ਚੱਲਦੀ ਸੀ ਇਹਨਾਂ ਦੀ। ਪਾਰਟੀ ਚੱਲਣ ਤੋਂ ਬਾਅਦ ਤੇ ਇਹਨਾਂ ਨੇ ਕੀ ਕੀਤਾ ਵੀ ਮਿੰਟੂ ਆ, ਉਹਨੂੰ ਤਾਰੀ ਨਹੀਂ ਜਮ੍ਹਾਂ ਆਉਂਦੀ ਸੀਗੀ। ਇਹ ਤਾਂ ਪਤਾ ਲੱਗਿਆ ਵੀ ਇਹਨਾਂ ਨੇ ਫਿਰ ਉਹਨੂੰ ਪਾਣੀ 'ਚ ਧੱਕਾ ਮਾਰਤਾ। ਪਹਿਲਾਂ ਤਾਂ ਵੀ ਬਹਾਨੇ ਨਾਲ ਪਤਾ ਕਿ ਕੱਪੜੇ ਖੋਲ੍ਹੇ ਇਹਨਾਂ ਨੇ ਉਹਦੇ, ਪਤਾ ਲੱਗਿਆ ਵੀ ਉਹਨੂੰ ਫੜ ਕੇ, ਮੁੰਡਾ ਹੌਲੀ ਉਮਰ ਦਾ ਸੀਗਾ, ਜ਼ਿਆਦਾ ਤਕੜਾ ਨਹੀਂ ਸੀਗਾ। ਜੇ ਹੁਣ ਬੰਦੇ ਨੂੰ ਆਪਾਂ ਕੋਈ ਮੰਨਦੇ ਵੀ ਪਊਆ ਲਵਾਤਾ ਤੇ ਪੈਗ ਵੱਧ ਲਵਾਤਾ, ਬੰਦਾ ਸੈਟਲ ਹੋਇਆ ਹੁੰਦਾ।
ਕਿੰਨੀ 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 ਉਮਰ ਸੀ ਬੱਚੇ ਦੀ?
ਉਮਰ 23 ਕੁ ਸਾਲ ਸੀਗੀ ਉਹਦੀ। ਤੇ ਫਿਰ ਉਹਦੇ ਕੱਪੜੇ ਖੋਲ੍ਹੇ ਦੱਸੇ, ਕੱਪੜੇ ਖੋਲ੍ਹ ਕੇ ਉਹ ਪਤਾ ਲੱਗਿਆ ਵਿੱਚ ਸੱਟਿਆ ਗਿਆ। ਉੱਥੇ ਮੌਜੂਦਾ ਇੱਕ ਬਾਈ ਜੀ ਸ਼ਨੀਵਾਰ ਮੱਥਾ ਟੇਕਣ ਜਾਂਦੇ ਨੇ, ਤੇ ਉਹ ਵੀ ਥੋੜ੍ਹਾ ਉਹ ਤੋਂ ਪਰਲੇ ਪਾਸੇ, ਕਹਿੰਦਾ ਮੈਂ ਰੌਲਾ ਜਿਹਾ ਸੁਣਿਆ ਸੀਗਾ। ਮੈਂ ਕਿਹਾ ਚੱਲ ਬੱਚੇ ਆ, ਖੈਬਾਜੀ ਹੁੱਲੜਬਾਜੀ ਕਰਦੇ ਹੋਣਗੇ। ਤੇ ਕੁਛ ਚਿਰ ਬਾਅਦ ਫਿਰ ਜੇ ਘਰਦਿਆਂ ਨੇ ਕਿਹਾ ਵੀ ਹੁਣ ਵੱਜ ਗਏ 7 ਵੱਜ ਗਏ, ਵੀ ਮਿੰਟੂ ਹਜੇ ਤੱਕ ਨਹੀਂ ਆਇਆ। ਇਹਨਾਂ ਨੇ ਪਹਿਲਾਂ ਫੋਨ ਲਾਇਆ, ਕਈ ਘੰਟੀਆਂ ਮਾਰੀਆਂ, ਚਾਰ ਪੰਜ ਸੱਤ, ਨਹੀਂ ਫੋਨ ਚੱਕਿਆ ਉਹਨੇ। ਫਿਰ ਉਹ ਮੁੰਡਿਆਂ ਨੇ ਫੋਨ ਚੱਕ ਲਿਆ, ਇਹ ਮਿੰਟੂ ਵਾਲਾ, ਉਹ ਦੋਸਤਾਂ ਨੇ। ਕਹਿੰਦਾ ਜੀ ਉਹਦਾ ਮਿੰਟੂ ਨੇ ਵਿੱਚ ਛਾਲ ਮਾਰਤੀ। ਇਹ ਕਹਿੰਦੇ ਕਾਰਨ ਕੀ, ਛਾਲ ਕਿਉਂ ਮਾਰ ਕਿਉਂ ਮਾਰਤੀ? ਫਿਰ ਘਰਾਂ ਮੁੰਡੇ ਦਾ ਚਾਚਾ ਸੀਗਾ ਇੱਕ, ਮੁੰਡੇ ਦਾ ਚਾਚੇ ਦਾ ਮੁੰਡਾ ਸੀਗਾ। ਇਹ ਭਾਈ ਭੱਜੇ ਗਏ ਉੱਥੇ, ਭੱਜੇ ਗਏ ਤੇ ਉਹ ਫਿਰ ਮੁੰਡੇ ਹੋ ਗਏ ਉੱਥੇ ਸਾਈਡ ਤੇ ਥੋੜ੍ਹੇ ਜਿਹਾ ਸਾਈਡ ਤੇ ਹੋਣਾ। ਚਲੋ ਮੰਡ ਏਰੀਆ ਵਿਚਾਰਾ ਬਹੁਤ ਵਧੀਆ ਏਕਾ ਇਹਨਾਂ ਦਾ, ਤੇ ਸਾਰੇ ਭੱਜੇ ਗਏ ਉੱਥੇ। ਭੱਜਣ ਬਾਅਦ ਹਲਾ ਹਕਰ ਮੱਚ ਗਈ ਤੇ ਸਾਨੂੰ ਵੀ ਫੋਨ ਚਲ ਗਿਆ। ਚਲੋ ਅਸੀਂ ਵੀ ਪਹੁੰਚ ਗਏ ਸੀ ਮੌਕੇ ਤੇ। ਫਿਰ ਜਦ ਜਦ ਉਹ ਮੁੰਡਾ ਪਤਾ ਲੱਗਿਆ ਮੇਰੇ ਮੌਕੇ ਤੇ ਮੁੰਡੇ ਦਾ ਮਾਮਾ ਸੀ, ਉਹ ਪੰਜ ਸੱਤ ਬੰਦੇ ਲਿਆ ਕੇ ਇਹਦੇ ਚਾਚੇ ਨੂੰ ਔਰ ਚਾਚੇ ਮੁੰਡੇ ਨੂੰ ਕੁੱਟਣ ਪੈ ਗਏ। ਵੈਸੇ ਅੱਜ ਡੈਥ ਵੀ ਹੋਈ ਮੁੰਡੇ ਦੇ ਚਾਚੇ ਦੀ, ਸੱਟਾਂ ਨਿਕਲੀਆਂ ਵਿਚਾਰੇ ਦੀਆਂ ਬਹੁਤ। ਤੇ ਇਸ ਕਰਕੇ ਵੀ ਇਹ ਚੱਕਰ ਕੀ, ਤੁਸੀਂ ਕੁੱਟਣ ਕਾਹਤੋਂ ਪੈ ਗਏ ਇਹਨਾਂ ਨੂੰ, ਵੀ ਇਹ ਵੀ ਉਲਟਾ ਤੁਹਾਡੀ ਗਲਤੀ ਆ। ਫਿਰ ਹੌਲੀ ਹੌਲੀ ਜੀ ਪੁਲਿਸ ਨੂੰ ਫੋਨ ਲਾਇਆ ਜੀ, ਬਾਹਰੋਂ ਮੈਡਮ ਜੀ ਆਏ ਸੀਗੇ। ਔਰ ਉਹ ਮੈਡਮ ਜੀ ਆਏ, ਫਿਰ ਉਹਨਾਂ ਨੇ ਅਰੈਸਟ ਕਰ ਲਿਆ ਉੱਥੇ ਮੌਕੇ ਤੇ। ਅਰੈਸਟ ਕਰਕੇ ਸਾਡੇ ਕੋਲ ਵੀਡੀਓ ਵੀ ਹੈਗੀ ਅਰੈਸਟ ਕਰਦੇ ਦੀ, ਤੇ ਉਹ ਵੀ ਤੁਹਾਨੂੰ ਪਾ ਦਾਂਗੇ। ਤੇ ਚਲੋ ਰਾਤ ਨੂੰ ਫਿਰ 10-11 ਵਜੇ ਚਲ ਗਏ ਜੀ, ਬਲਾਚੌਰ ਲੈ ਕੇ। ਅਸੀਂ ਮਗਰ ਗਏ ਸੀਗੇ। ਮੈਡਮ ਕਹਿੰਦੀ ਜੀ ਤੁਸੀਂ ਜਾਓ ਜੀ ਘਰ ਨੂੰ, ਅਸੀਂ ਕਾਰਵਾਈ ਕਰਾਂਗੇ, ਮੌਕੇ ਦੇ ਬੰਦੇ ਫੜੇ ਗਏ ਨੇ, ਠੀਕ ਹੈ ਜੀ, ਬਾਕੀ ਤੁਸੀਂ ਜਾਓ ਜੀ, ਤੁਹਾਨੂੰ ਨਿਆਂ ਮਿਲੂਗਾ। ਅਸੀਂ ਵਾਪਸ ਆ ਗਏ ਜੀ। ਦੂਏ ਦਿਨ ਅਸੀਂ ਗੋਤਾਖੋਰ ਬੁਲਾਏ ਜੀ, ਗੋਤਾਖੋਰ ਆ ਗਏ 8 ਵਜੇ, ਜੋ ਲੱਭਣ ਲੱਗੇ ਲਾਸ਼ ਕਰਦੇ ਕਰਦੇ 12-1 ਵੱਜ ਗਿਆ ਜੀ। ਉਹ ਬੰਦਿਆਂ ਨੇ ਅਸੀਂ ਸਾਰਾ ਟੱਬਰ ਕੁੱਤਾ ਸਮੇਂ ਰੋਣ ਹੱਕਾ, ਬੁੜੀਆਂ ਦਾ ਨਹੀਂ ਹਿੰਮਤੀ, ਬੰਦੇ ਦੀ ਹਿੰਮਤ ਰਹਿਣੀ ਜੇ ਘਰ ਦਾ ਜਵਾਨ ਬੱਚਾ ਜਾਂਦਾ ਜੀ। ਔਰ ਉਹਨਾਂ ਨੇ ਮਗਰੋਂ ਉਧਰ ਸਭ ਕੁਝ ਸਾਂਭ ਲਿਆ। ਉਹ ਤੁਹਾਨੂੰ ਆ ਪਤਾ ਹੀ ਆ ਵੀ ਕਿਹਨੂੰ ਕਿਹਨੂੰ ਸਾਂਭ ਲਿਆ ਉਹਨਾਂ ਨੇ। ਉਹਨਾਂ ਦੀ ਫਿਰ ਬੋਲੀ ਹੋਰ ਹੋ ਗਈ ਮਹਿਕਮੇ ਦੀ, ਐਵੇਂ ਕਹੀਏ ਜੀ। ਹੁਣ ਅਸੀਂ ਰੋਜ਼ ਖੱਜਲ ਖੁਆਰ ਹੋ ਕੇ, ਸਾਡਾ ਉਰੇ 100 150 ਰਿਸ਼ਤੇਦਾਰੀ ਆਪਣੀ ਘਰ ਦੀ ਘਰ ਦੀ ਆ। ਆਹ ਵੇਖੋ ਕਿੰਨੇ ਆ ਕੁਛ ਹੁਣ ਹਨੇਰਾ ਥੋੜ੍ਹੇ ਦਿਨ ਘਰ ਨੂੰ ਚਲੇ ਗਏ ਨੇ। ਅਸੀਂ ਰੋਜ਼ ਜਾਂਦੇ ਆ ਥਾਣੇ 'ਚ, ਸਾਨੂੰ ਬੁਲਾ ਲੈਂਦੇ ਆ, ਅਸੀਂ ਤੁਹਾਡਾ ਹੱਕ ਕਰਾਂਗੇ। ਸੋ ਮੁੰਡੇ ਵੀ ਦੂਏ ਦਿਨ ਛੱਡਤੇ ਉਹਨਾਂ ਨੇ। ਅਸੀਂ ਕਿਹਾ ਵੀ ਮੁੰਡੇ ਕਿੱਥੇ ਆ? ਕਹਿੰਦੇ ਮੁੰਡੇ ਤੁਸੀਂ ਮੁੰਡਿਆਂ ਕੀ ਲੈਣਾ ਹੈ? ਸਾਡਾ ਕੰਮ ਆ, ਅਸੀਂ ਕਰਾਂਗੇ। ਅਸੀਂ ਕਿਹਾ ਵੀ ਭਾਈ ਉਹਨੇ ਪਰਚਾ ਕਰੋ, ਉਹਨਾਂ ਨੇ ਕਤਲ ਕੀਤਾ ਆ। ਕੋਈ ਸੁਣਵਾਈ ਨਹੀਂ। ਫਿਰ ਜੀ ਅਸੀਂ ਉਹ ਹੁਣ ਅਸੀਂ ਕਿਵੇਂ ਕਰਾ ਦਈਏ ਬੱਚੇ ਦਾ ਪੋਸਟਮਾਰਟਮ?
ਬੱਚੇ ਦਾ ਪੋਸਟਮਾਰਟਮ ਕਰਾਤਾ ਜੀ?
ਉਹ ਤਾਂ ਕਹਿੰਦੇ ਰਾਜੀਨਾਮਾ ਕਰ ਲਓ ਤੁਸੀਂ, ਪੋਸਟ 174 ਲਾ ਦੇਣੇ ਅਸੀਂ ਤੇ ਤੁਸੀਂ ਘਰ ਨੂੰ ਜਾਓ ਜੀ। ਹੁਣ ਜਿਹੜਾ ਬੱਚਾ ਮਰਿਆ ਸਾਡਾ ਜਵਾਨ ਆ, ਉਹ ਅਸੀਂ ਕਿੱਥੋਂ ਪੂਰਾ ਕਰਾਂਗੇ ਜੀ?
ਬੱਚੇ ਦਾ ਸੰਸਕਾਰ ਕਰਤਾ ਜੀ?
ਬੱਚਾ ਸੰਸਕਾਰ ਕਿਵੇਂ ਕਰਾਂਗੇ ਜੀ? ਸਾਨੂੰ ਤਾਂ ਨਿਆਂ ਹੀ ਨਹੀਂ ਮਿਲਦਾ ਹੈਗਾ ਜੀ। ਜੇ ਅਸੀਂ ਦੇਖਣਾ ਜੀ, ਫਿਰ ਐਸਐਸਪੀ ਦਫ਼ਤਰ ਜਾ ਕੇ ਆਏ ਅਸੀਂ ਉੱਥੇ ਆਪਣੇ ਨਵੇਂ ਸ਼ਹਿਰ, ਉਹਨਾਂ ਨੇ ਸਾਨੂੰ ਕਹਿੰਦੇ ਫਿਰ ਉੱਥੇ ਭੇਜਤਾ। ਕਈ ਪਾਸੇ ਧੱਕੇ ਖਾ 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 ਚੁੱਕੇ ਹਾਂ। 3 ਦਿਨ ਹੋ ਗਏ ਬੱਚੇ ਦੀ ਲਾਸ਼ ਹਸਪੀਟਲ ਵਿੱਚ ਪਈ ਆ। ਦੇਖੋ ਜੀ, ਅਸੀਂ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਹਾਂ ਵੀ ਸਾਨੂੰ ਨਿਆਂ ਮਿਲੇ, ਨਿਆਂ ਮਿਲੇ, ਸਾਡੇ ਪਰਿਵਾਰ ਨੂੰ ਨਿਆਂ ਮਿਲੇ। ਜੇ ਸਾਨੂੰ ਨਿਆਂ ਨਹੀਂ ਮਿਲਣਾ, ਫਿਰ ਤਾਂ ਦੇਖੋ ਸਾਡੇ ਫਿਰ ਕਦ ਜੋਗੇ ਰਹਿ ਗਏ ਅਸੀਂ। ਸਾਨੂੰ ਬੜਾ ਮਾਣ ਆ ਜੀ ਪੁਲਿਸ ਮਹਿਕਮੇ ਬਹੁਤ ਮਾਣ ਆ ਜੀ, ਠੀਕ ਹੈ। ਸੀਐਮ ਸਾਹਿਬ ਤੇ ਬਹੁਤ ਸਾਨੂੰ ਮਾਣ ਆ ਜੀ, ਬਹੁਤ ਵਧੀਆ ਸਾਡਾ ਮੁੱਖ ਮੰਤਰੀ ਹੈ ਜੀ। ਇਹ ਸਾਡਾ ਪਰਿਵਾਰ ਆਮ ਪਾਰਟੀ ਦੇ ਸੰਬੰਧ ਰੱਖਦਾ ਜੀ। ਸਾਡੀ ਐਮਐਲਏ ਸੋ ਕਟਾਰੀਆਂ ਉੱਥੇ ਵੀ ਜਾ ਕੇ ਆ, ਸਾਡੀ ਉੱਥੇ ਵੀ ਸੁਣਵਾਈ ਨਹੀਂ ਹੋਈ। ਅੱਗੇ ਤੋਂ ਚਲੋ ਜੋ ਵੀ ਹੋਣਾ ਠੀਕ ਹੈ। ਅੱਜ ਤੇ ਆ ਪ੍ਰਿਤਪਾਲ ਸਿੰਘ ਚਾਚਾ ਦਾ ਰੋਟੀ ਵੀ ਉੱਥੇ ਜਾ ਕੇ ਖਾਂਦਾ ਹੁੰਦਾ ਸੀ। ਅੱਜ ਸਾਡੀ ਮੰਗ ਇਹ ਹੈ ਜੀ, ਅਸੀਂ ਸੀਐਮ ਜੀ ਨੂੰ ਕਹਿੰਦੇ ਹਾਂ, ਮੁੱਖ ਮੰਤਰੀ ਜੀ ਨੂੰ ਜੀ, ਤੁਸੀਂ ਬਹੁਤ ਵਧੀਆ ਸਾਡੇ ਮੰਤਰੀ, ਸਾਨੂੰ ਨਿਆਂ ਚਾਹੀਦਾ।
ਮੰਗ ਕੀ ਹੈ ਜੀ ਹੁਣ ਤੁਹਾਡੀ ਪ੍ਰਸ਼ਾਸਨ?
ਤੇ ਪ੍ਰਸ਼ਾਸਨ ਐਸਐਚਓ ਮੈਡਮ ਨੂੰ, ਡੀਐਸਪੀ ਨੂੰ, ਐਸਐਸਪੀ ਨੂੰ, ਡੀਸੀ ਸਾਹਿਬ ਸਾਰੇ ਬੇਨਤੀ ਕਰ ਰਹੇ ਆ ਜੀ ਵੀ ਸਾਨੂੰ ਨਿਆਂ ਦਿਓ, ਨਿਆਂ ਦਿਓ। ਅੱਜ ਇਹ ਬੱਚੇ ਕੱਲ੍ਹ ਦੇ ਹੁਣ ਛੁੱਟ ਕੇ ਆ ਗਏ ਨੇ, ਹੁਣ ਉੱਥੇ ਲੋਕਾਂ ਦੀ ਗੱਲਾਂ ਸੁਣਦੇ ਆ ਵੀ ਸਾਡਾ ਕੀ ਵਿਗਾੜਿਆ ਪ੍ਰਸ਼ਾਸਨ ਨੇ, ਇਹ ਤਾਂ ਐ ਆ ਗਏ ਬਾਹਰ, ਐ ਚੁਟਕੀਆਂ ਮਾਰ ਕੇ ਗੱਲ ਕਰਦੇ ਆ, ਸਾਲਾ ਧਮਕੀਆਂ ਦਿੰਦੇ ਨੇ ਸਾਨੂੰ।
ਧਮਕੀ ਦਿੱਤੀ ਹੈ ਇੱਥੇ ਆ ਕੇ।
ਇੱਕ ਰੋ ਰੋ ਕੇ ਸਾਡਾ ਤਾਂ ਅੱਖਾਂ 'ਚ ਪਾਣੀ ਵੀ ਸੁੱਕ ਗਿਆ ਜੀ। ਹੁਣ ਆਹ 4 ਦਿਨ ਬੱਚੇ ਦੀ ਲਾਸ਼ ਰੁਲਦੀ ਨੂੰ। ਸਾਨੂੰ ਨਿਆਂ ਚਾਹੀਦਾ, ਨਿਆਂ ਚਾਹੀਦਾ ਜੀ।
ਅਸੀਂ ਧਰਨਾ ਲਾਵਾਂਗੇ।
ਠੀਕ ਹੈ ਜੀ, ਨਹੀਂ ਤੇ ਅਸੀਂ ਭਾਈ ਕੱਲ੍ਹ ਨੂੰ ਡੀਸੀ ਦਫ਼ਤਰ ਸਾਹਿਬ ਬੇਨਤੀ ਕਰਾਂਗੇ, ਐਸਐਸਪੀ ਸਾਹਿਬ ਬੇਨਤੀ ਕਰਾਂਗੇ, ਉੱਥੇ ਆ ਕੇ ਧਰਨੇ ਲਾਵਾਂਗੇ ਜੀ। ਠੀਕ ਹੈ ਜੀ, ਸਾਨੂੰ ਹੱਕ ਚਾਹੀਦਾ, ਠੀਕ ਹੈ ਜੀ, ਹੱਕ ਚਾਹੀਏ। ਧੰਨਵਾਦ।
5 ਤਰੀਕ ਨੂੰ ਜੀ ਸ਼ਾਮ ਦੇ 6:30 ਵਜੇ ਬੱਚੇ ਨੂੰ ਘਰੋਂ ਬੈਠੇ ਨੂੰ ਸੱਦ ਕੇ ਲਗਾਏ ਵੀ ਬਰਥ ਪਾਰਟੀ ਆ, ਜਨਮ ਦਿਨ ਆ। ਦਰਿਆ ਤੇ ਲੈ ਗਏ ਜੀ। ਦਰਿਆ ਤੇ ਜਾ ਕੇ ਉੱਥੇ ਇਹਨਾਂ ਨੇ ਜੋ ਨਸ਼ਾ ਪਾਣੀ ਕੀਤਾ, ਡਰਿੰਕ ਕੀਤੀ, ਕੋਈ ਕੀਤਾ ਜੀ। ਉਦੋਂ ਬਾਅਦ ਇਹਨਾਂ ਨੇ ਬੱਚੇ ਨੂੰ ਧੱਕਾ ਦੇ ਕੇ ਦਰਿਆ 'ਚ ਸੁੱਟਤਾ ਜੀ। ਇਹ ਦੋ ਦੋ ਦੋਸਤ ਸੀ ਜੀ ਬੱਚੇ ਦੇ।
ਕਿੰਨੀ ਤਰੀਕ ਨੂੰ ਕਿੰਨੇ ਵਜੇ ਲੈ ਗਏ ਸੀ ਤੁਹਾਡੇ ਬੇਟੇ?
5 ਤਰੀਕ ਨੂੰ 5/4/25 ਨੂੰ ਸ਼ਾਮ ਦੇ 6:30 ਵਜੇ।
ਕੀ ਕਹਿ ਕੇ ਲੈ ਗਏ ਸੀ?
ਬਈ ਅਮਨਪ੍ਰੀਤ ਦਾ ਜਨਮ ਦਿਨ ਆ, ਵੀ ਪਾਰਟੀ ਕਰਨੀ ਹੈ।
ਤੁਹਾਡੇ ਪੋਤੇ ਦੀ ਕਿੰਨੀ ਉਮਰ ਸੀ, ਕੀ ਕਰਦਾ ਸੀ?
ਉਹ ਖੇਤੀਬਾੜੀ ਕਰਦਾ ਜੀ, ਤੇ ਉਹਦੀ ਉਮਰ 23 ਸਾਲ ਆ ਜੀ, ਮਨਜਿੰਦਰ ਸਿੰਘ ਮਿੰਟੂ ਦੀ।
ਪਹਿਲੋਂ ਵੀ ਕੋਈ ਲਾਗ ਡਾਟ ਸੀ, ਹੈ ਸੀ ਉਹਨਾਂ ਨਾਲ ਉਹਨਾਂ ਦੀ?
ਪਹਿਲੋਂ ਜੀ ਦੂਜਾ ਗੁਰਵਿੰਦਰ ਸਿੰਘ ਨੇ ਉਹਨੂੰ ਇੱਕ ਦਿਨ ਕੁੱਟਿਆ ਜੀ ਫੜ ਕੇ, ਜੋ ਸਾਨੂੰ ਪਤਾ ਨਹੀਂ ਲੱਗਾ। ਤੇ ਉਦੋਂ ਬਾਅਦ ਮਨਜਿੰਦਰ ਸਿੰਘ ਬੁਲਟ ਮੋਟਰਸਾਈਕਲ ਤੇ ਜਾ ਰਿਹਾ ਸੀ, ਉਹਦੇ 'ਚ ਇਹਨਾਂ ਨੇ ਪਿੱਛੋਂ ਗੱਡੀ ਮਾਰੀ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਦਰਿਆ ਦੇ ਵਿੱਚ ਧੱਕਾ ਦਿੱਤਾ ਗਿਆ?
ਬਸ ਹੈ ਜੀ, ਉੱਥੇ ਇਹ ਤਿੰਨ ਜਣੇ ਪਾਰਟੀ ਕਰ ਰਹੇ ਸੀ ਜੀ।
ਮੌਕੇ ਤੇ ਫੜੇ ਗਏ।
ਹਾਂਜੀ, ਮੌਕੇ ਤੇ ਫੜੇ ਗਏ ਆ ਜੀ। ਜਦ ਅਸੀਂ
ਲਾਸ਼ ਕਿਸ ਤਰ੍ਹਾਂ ਬੱਚੇ ਦੀ ਦਰਿਆ 'ਚ ਕੱਢੀ ਗਈ?
ਪਹਿਲੋਂ ਜੀ ਦੂਜਾ 5 ਦਿਨ, 5 ਤਰੀਕ ਨੂੰ ਅਸੀਂ ਰਾਤ ਦੇ 10 ਵਜੇ ਤੱਕ ਮੁੰਡੇ ਪਿੰਡ ਦੇ ਟੁੱਬੀਆਂ ਮਾਰ ਕੇ ਦੂਜਾ ਲੱਭਦੇ ਰਹੇ, ਨਹੀਂ ਲੱਭੀ ਜੀ। ਤੇ ਸ਼ਾਮ ਨੂੰ ਫਿਰ ਅਸੀਂ ਪਹਿਰਾ ਦਿੱਤਾ ਜੀ ਦਰਿਆ ਦੇ। ਸਵੇਰੇ ਅਸੀਂ ਦੂਜਾ ਗੋਤਾਖੋਰ ਮੰਗਾਏ ਉੱਥੋਂ ਨੰਗਲ ਤੋਂ, ਰੋਪੜ ਤੋਂ। ਉਹਨਾਂ ਨੇ ਆ ਕੇ 11 ਕੁ ਵਜੇ ਦੇ ਕਰੀਬ ਤੱਕ ਉਹਨਾਂ ਦਰਿਆ ਚੋਂ ਬੱਚਾ ਕੱਢਿਆ ਜੀ।
ਕੋਈ ਪ੍ਰਸ਼ਾਸਨ ਵੱਲੋਂ, ਕੋਈ ਪ੍ਰਸ਼ਾਸਨ ਅਧਿਕਾਰੀ ਨੂੰ ਕੋਈ ਸੂਚਿਤ ਕੀਤਾ ਗਿਆ ਸੀ?
ਹਾਂਜੀ, ਕੀਤਾ ਜੀ। ਅਸੀਂ ਪ੍ਰਸ਼ਾਸਨ ਬਲਾਚੌਰ ਨੂੰ ਕੀਤਾ ਸੂਚਿਤ। ਉੱਥੋਂ ਮੈਡਮ ਸਾਹਿਬ ਆਏ ਜੀ। ਪਹਿਲਾਂ ਤਾਂ ਆਉਂਦੇ ਹੀ ਉਹ ਸਾਡੇ ਬੱਚੇ ਉੱਥੇ ਕੋਈ ਗੱਲ ਕਰ ਰਹੇ ਸੀ, ਆਂਦੀ ਮੈਂ ਤੁਹਾਡੇ ਤੇ ਪਰਚਾ ਦੇ ਦੇਣਾ। ਅਸੀਂ ਆ ਵੀ ਜਦ ਸਾਨੂੰ ਦੁੱਖ ਆ, ਬੱਚੇ ਬੋਲਦੇ ਆ, ਤੇ ਤੂੰ ਪਰਚਾ ਕਿਵੇਂ? ਆਂਦੀ ਮੇਰੇ ਕੋਲ ਪਾਵਰ ਆ, ਮੈਂ ਪਰਚਾ ਦਿਆਂਗੀ। ਉਦੋਂ ਬਾਅਦ ਜੀ ਰਾਤ ਨੂੰ 12 ਕੁ ਵਜੇ ਦੇ ਕਰੀਬ, 11 ਵਜੇ ਦੇ ਕਰੀਬ ਉਹਨਾਂ ਦੋ ਮੁਲਜ਼ਮਾਂ ਨੂੰ ਫੜ ਕੇ ਲੈ ਗਏ ਜੀ, ਅਰੈਸਟ ਕਰਕੇ, ਜੋ ਕਿ ਦੋ ਰਾਤਾਂ ਉੱਥੇ ਥਾਣੇ 'ਚ ਰਹੇ ਜੀ। ਤੀਜੀ ਰਾਤ ਉਹਨਾਂ ਨੇ ਉਹਨਾਂ ਨੂੰ ਛੱਡਤਾ ਜੀ।
ਬੱਚੇ ਦਾ, ਤੁਹਾਡੇ ਪੋਤੇ ਦਾ ਸੰਸਕਾਰ ਕਰਤਾ ਜੀ?
ਨਹੀਂ ਜੀ, ਨਹੀਂ ਕੀਤਾ ਜੀ, ਉੱਥੇ ਹੀ ਮੋਰਚਰੀ 'ਚ ਪਈ ਹੈ।
ਕਿੱਥੇ ਰੱਖਿਆ ਗਿਆ ਜੀ?
ਬਲਾਚੌਰ ਜੀ।
ਬੱਚੇ ਦਾ ਪੋਸਟਮਾਰਟਮ ਕਰਾਤਾ ਜੀ?
ਨਹੀਂ ਜੀ, ਕਰਾਤਾ। ਉਹ ਜ਼ਿਆਦਾ ਉਹਨਾਂ ਬੰਦੇ ਛੱਡਤੇ ਜੀ। ਉਹ ਜਿੰਨਾ ਚਿਰ ਪਰਚਾ ਨਹੀਂ ਕਰਦੇ, ਓਨਾ ਚਿਰ ਅਸੀਂ ਉਹ ਰੱਖਿਆ ਆ ਜੀ।
ਹੁਣ ਪ੍ਰਸ਼ਾਸਨ ਤੋਂ ਮੰਗ ਕੀ ਹੈ ਜੀ ਤੁਹਾਡੀ?
ਪ੍ਰਸ਼ਾਸਨ ਸਾਨੂੰ ਇਹੀ ਦਬਾਅ ਪਾ ਰਿਹਾ ਜੀ, ਰਾਜੀਨਾਮਾ ਕਰੋ, SHO ਵੀ ਤੇ ਡਿਪਟੀ ਵੀ, ਡਿਪਟੀ ਸਾਹਿਬ ਵੀ, ਵੀ ਤੁਸੀਂ, ਤੁਹਾਡਾ ਤਾਂ ਬੱਚਾ ਮਰ ਗਿਆ ਬਈ, ਦੂਜੇ ਦੋ ਬੱਚੇ ਜਿਨ੍ਹਾਂ ਨਾਲ ਤੁਸੀਂ ਨਾਂ ਲੈਂਦੇ ਬਈ ਉਹਨਾਂ ਦੀ ਲਾਈਫ ਖਰਾਬ ਨਾ ਹੋਵੇ, ਬਈ ਉਹਨਾਂ ਨੂੰ ਤੁਸੀਂ ਰਾਜੀਨਾਮਾ ਕਰ ਲਓ।
ਤੁਸੀਂ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨਾ ਹੈ ਜੀ ਵੀ ਉਹਨਾਂ ਦੇ ਕਰੜੀ ਤੇ ਕਰੜੀ ਕਾਰਵਾਈ ਕੀਤੀ ਜਾਵੇ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਕੁਛ ਨਹੀਂ ਸੀ, ਚੰਗਾ ਭਲਾ ਬੱਚਾ ਸਾਡਾ, ਹੋਣਹਾਰ, ਨਾ ਕੋਈ ਨਸ਼ਾ ਪੱਤਾ ਸੀ ਉਹਨੂੰ। ਆੜੀ ਆ, ਉਹਦੇ ਦੋ ਮੁੰਡੇ ਆ, ਦੋਸਤ ਆ। ਪਹਿਲਾਂ ਤਾਂ ਉਹਨਾਂ ਦੇ ਘਰੇ ਹੀ ਰਹਿੰਦਾ ਸੀ, ਉਹਨਾਂ ਦੇ ਘਰੇ ਖਾਂਦਾ ਪੀਂਦਾ ਸਭ ਕੁਝ ਸੀ। ਮੁੰਡੇ ਦੀ ਗੱਲਬਾਤ ਹੋਣੀ ਪਤਾ ਨਹੀਂ ਕੁੜੀ ਨਾਲ, ਉਹਦੀ ਭੈਣ ਨਾਲ, ਮੁੰਡੇ ਜਿਨ੍ਹਾਂ ਨੇ ਮਾਰਿਆ ਉਹਦੀ ਭੈਣ ਨਾਲ ਗੱਲਬਾਤ ਸੀਗੀ ਤੇ ਮੁੰਡੇ ਨੂੰ ਵਿੱਚੋਂ ਤਾਂ ਦੱਸਿਆ ਨਹੀਂ ਵੀ ਤੈਨੂੰ ਉਹਨੂੰ ਉੱਥੇ ਦਰਿਆ ਤੇ ਸੱਦ ਕੇ ਪਹਿਲਾਂ ਸਾਰੇ ਦਿਨ ਬਲਾਚੌਰ ਰਹੇ ਆ ਦੋਵੇਂ ਮੁੰਡੇ। ਫਿਰ ਜਿਹੜਾ ਮੁੰਡੇ ਨੇ ਸੱਦਿਆ ਉਹਨੂੰ ਉੱਥੇ, ਜਿਹੜਾ ਦੂਜਾ ਮੁੰਡਾ ਸੀ ਉਹਨੂੰ ਜਿਹਨੇ ਖੂਨ ਵੀ ਇਹਨੂੰ ਮਾਰਿਆ, ਉਹ ਘਰੇ ਸੀਗਾ ਆਪਣੇ, ਉਹਨੂੰ ਵੀ ਕੋਲ ਸੱਦ ਕੇ ਪਤਾ ਨਹੀਂ ਕੀ ਠੰਡੇ 'ਚ ਕੀ ਕੁਛ ਪਿਆ, ਕੀ ਕੁਛ ਨਹੀਂ, ਤੇ ਪਿਆ ਕੇ ਮੁੰਡੇ ਨੂੰ ਨਹਿਰ ਦੇ ਵਿੱਚ ਹੀ ਛਾਲ ਮਾਰ ਰਾਤ ਵੀ ਡਿੱਗ ਗਿਆ ਦਰਿਆ 'ਚ, ਮਰਾਤੀ ਛਾਲ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡਾ ਬੱਚਾ ਦਰਿਆ 'ਚ?
6:30 ਵਜੇ ਜੀ ਉਹ ਬੇੜੀ ਟੱਪਿਆ ਹੈ। 6:30 ਵਜੇ ਤੋਂ ਬਾਅਦ ਉਹ ਉੱਥੇ ਚਲੇ ਗਏ ਹੈ। ਮੇਰਾ ਦੇਰ ਹੈ ਛੋਟਾ, ਉਹਨੇ ਫੋਨ ਲਾਇਆ ਮੁੰਡੇ ਨੂੰ, ਉਹਦਾ ਫੋਨ ਸਵਿੱਚ ਆਫ ਹੋਣ ਡਿਆ ਸੀ। ਫਿਰ ਦੂਜੇ ਨੇ ਲਾਇਆ, ਉਹ ਕਹਿੰਦਾ, ਉਹਨੂੰ ਫੋਨ ਲਾਇਆ, ਉਹਨੇ ਉਹਨੂੰ ਤਾਂ ਪੁੱਛਿਆ ਵੀ ਮੁੰਡਾ ਆਏ ਨਹੀਂ ਤੁਸੀਂ ਹਜੇ ਤੱਕ ਬਲਾਚੌਰ? ਕਹਿੰਦਾ ਚਾਚਾ ਨਹੀਂ, ਉਹਨੇ ਤਾਂ ਛਾਲ ਮਾਰਤੀ ਦਰਿਆ ਦੇ ਵਿੱਚ। ਅਸੀਂ ਇਹਨਾਂ ਨੇ ਪੁੱਛਿਆ ਵੀ ਤੁਸੀਂ ਦੱਸਿਆ ਕਿਉਂ ਨਹੀਂ ਸਾਨੂੰ ਵੀ ਤੁਸੀਂ ਇਹ ਬੱਚੇ ਨੇ ਛਾਲ ਮਾਰ, ਸਾਨੂੰ ਫੋਨ ਕਿਉਂ ਨਹੀਂ ਕੀਤਾ? ਕਹਿੰਦਾ ਨਹੀਂ ਜੀ, ਉਹਨੇ ਤਾਂ ਹੁਣ ਛਾਲ। ਇਹ ਦੋਵੇਂ ਪਿਓ ਪੁੱਤਰ ਗਏ ਆ, ਜਾ ਕੇ ਇਹਨਾਂ ਦੇ ਵੀ ਹੱਥੀਂ ਉਹ ਪਏ ਆ। ਬਾਅਦ ਵਿੱਚ ਉਹ ਸਾਈਡ ਤੇ ਹੋ ਗਏ ਆ। ਜਦੋਂ ਸਾਰੇ ਘਰ 'ਚ ਪਤਾ ਲੱਗਿਆ, ਸਾਨੂੰ ਪਤਾ ਲੱਗਿਆ, ਅਸੀਂ ਆਏ, ਅਸੀਂ ਪੁਲਿਸ ਨੂੰ ਵੀ ਫੋਨ ਕੀਤਾ, ਉਦੋਂ ਸਾਡੀ ਕੋਈ ਨੇ ਪੁਲਿਸ ਨੇ ਵੀ ਨਹੀਂ ਸੁਣੀ। 10 ਵਜੇ ਪੁਲਿਸ ਆਈ ਜੀ। ਅਸੀਂ ਉੱਥੇ ਮੁੰਡੇ ਨੂੰ ਲੱਭੀ ਆ, ਨਾ ਮੁੰਡਿਆਂ ਨੇ ਸਾਨੂੰ ਕੁਛ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਨੇ। ਜਦੋਂ ਪੁਲਿਸ ਆਈ ਉਦੋਂ ਮੁੰਡੇ ਬਾਹਰ ਆਏ ਆ, ਉਹਨਾਂ 'ਚ ਸਾਨੂੰ ਉਹਨਾਂ ਨੇ ਕੁਛ ਨਹੀਂ ਦੱਸਿਆ ਜੀ, ਨਾ ਪੁਲਿਸ ਵਾਲਿਆਂ ਨੇ ਸਾਡੀ ਕੋਈ ਗੱਲਬਾਤ ਸੁਣੀ ਆ।
ਕਿੰਨੇ ਘੰਟੇ ਬਾਅਦੋਂ ਬੱਚੇ ਦੀ ਲਾਸ਼ ਦਰਿਆ 'ਚੋਂ ਕੱਢੀ ਗਈ?
ਅਸੀਂ ਜੀ 6:30 ਵਜੇ ਦਾ ਡਿੱਗਿਆ, 7 ਵਜੇ ਦਾ ਡਿੱਗਿਆ। ਕੱਲ੍ਹ ਦੂਜੇ ਦਿਨ 12 ਵਜੇ ਲਾਸ਼ 1 ਵਜੇ ਤੱਕ ਮਿਲੀ ਗੋਤਿਆਂ ਕੋਲੋਂ, ਜਿਹੜੇ ਗੋਤੇ ਉਹ ਕੱਢਦੇ ਆ ਲਾਸ਼ਾਂ।
ਜੋ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚੇ, ਕੀ ਉਹਨਾਂ ਵੱਲੋਂ ਕਿਹਾ ਗਿਆ?
ਦੇਖੋ ਜੀ, ਉਹਨਾਂ ਵੱਲੋਂ ਤਾਂ ਕੋਈ ਸਾਨੂੰ ਬਹੁਤਾ ਉਹ ਨਹੀਂ ਦਿੱਤਾ ਉਹਨਾਂ ਨੇ ਸਾਨੂੰ ਕੁਛ ਇੰਨਾ ਵਧੀਆ ਕੁਛ, ਸਾਡੀ ਕੋਈ ਸਹਾਇਤਾ ਨਹੀਂ ਕੀਤੀ ਉਹਨਾਂ ਨੇ। ਸਗੋਂ 10 ਵਜੇ ਪੁਲਿਸ ਉੱਥੇ ਆਈ ਦਰਿਆ ਤੇ, ਅਸੀਂ ਉੱਥੇ ਪਾਗਲਾਂ ਵਾਂਗੂ ਖੜੇ ਬੱਚੇ ਨੂੰ ਲੱਭਣ ਡੇ ਆ। ਪੁਲਿਸ ਪਰਲੇ ਦਰਿਆ ਤੇ ਆਈ, ਉੱਥੇ ਹੀ ਖੜ ਕੇ ਉੱਥੇ ਹੀ ਲੋਕਾਂ ਨਾਲ ਗੱਲਾਂ ਕਰਕੇ ਚਲੇ ਗਏ। ਉਹਨੇ ਸਾਨੂੰ ਕੁਛ ਨਹੀਂ ਪੁੱਛਿਆ ਵੀ ਤੁਹਾਡਾ ਬੱਚਾ ਲੱਭ ਗਿਆ ਜਾਂ ਨਹੀਂ ਲੱਭ ਗਿਆ। ਸਗੋਂ ਮੈਡਮ ਕਹਿੰਦੀ ਮੈਂ ਉੱਤੋਂ ਆਉਂਦੀ ਆ ਜੀ, ਨਾਲ ਦਰਿਆ, ਬੱਚਾ ਮਰਿਆ ਪਿਆ ਬੇੜੀ ਵਿੱਚ, ਅਸੀਂ ਲੱਭਦੇ ਪਏ ਹਾਂ ਜੀ। ਪੁਲਿਸ ਨੇ ਉਹਨਾਂ ਦਾ ਸਾਥ ਦਿੱਤਾ, ਸਾਡਾ ਸਾਥ ਕੋਈ ਨਹੀਂ। ਅੱਜ ਸਾਨੂੰ 5 ਦਿਨ ਹੋ ਗਏ ਰੋਲਦਿਆਂ ਨੂੰ। ਕਦੇ ਅਸੀਂ ਰੋਪੜ ਜਾਂਦੇ ਹਾਂ, ਕਦੇ ਅਸੀਂ ਬਲਾਚੌਰ ਜਾਂਦੇ ਹਾਂ, ਕਦੇ ਅਸੀਂ ਚੰਡੀਗੜ੍ਹ, ਸਾਨੂੰ ਕੋਈ ਨਹੀਂ ਸੁਣਦਾ। ਅੱਗੋਂ ਕਹਿੰਦੇ ਜੋ ਕਰਨਾ ਕਰ ਲਓ, ਪੁਲਿਸ ਕਾਰਵਾਈ ਕਰ, ਜੋ ਵੀ ਕਰਨੀ ਕਰ ਲਓ, ਅਸੀਂ ਨਹੀਂ ਪਰਚਾ ਕੱਟਣਾ।
ਪ੍ਰਸ਼ਾਸਨ ਤੋਂ ਹੁਣ ਤੁਹਾਡੀ ਮੰਗ ਕੀ ਹੈ?
ਸਾਨੂੰ ਤਾਂ ਜੀ ਇਹੀ ਆ, ਉਹਦੇ ਵਿਚਾਰੇ ਦੀਆਂ ਨਾ ਉਹ ਰੁਲੇ। ਪਰਸੋਂ ਚੌਥ 5 ਦਿਨ ਹੋ ਗਏ ਜੀ, ਉੱਥੇ ਬਰਫ਼ ਚ ਲਾਇਆ ਪਿਆ ਜਵਾਕ, ਨਾ ਅਸੀਂ ਉਹਦਾ ਸੰਸਕਾਰ ਕਰ ਸਕਦੇ, ਨਾ ਕੋਈ ਸਾਨੂੰ ਪੁਲਿਸ ਦੇਣ ਡਿਆ ਕੁਛ, ਦੱਸਦੀ ਵੀ ਨਹੀਂ ਕੁਛ ਪਈ ਵੀ ਤੁਹਾਡਾ ਪਰਚਾ ਕੱਢ ਦੇ। ਸਗੋਂ ਅੱਗੇ ਕਹਿੰਦੇ ਕੁਛ ਨਹੀਂ, ਤੁਸੀਂ ਆਪਦਾ ਰਾਜੀਨਾਮਾ ਕਰ ਲਓ, ਬੱਚੇ ਦੇ ਤੁਸੀਂ ਉਹ ਕਰਵਾ ਦਿਓ, ਸੰਸਕਾਰ ਕਰਵਾ ਦਿਓ।